ਜਦੋਂ ਗ੍ਰੰਥੀ ਸਿੰਘ ਨੇ ਹੁਕਮਨਾਮਾ ਲਿਆ ਤਾਂ ਜਦੋਂ ਪ੍ਰਕਾਸ਼ ਕੀਤਾ ਮਹਾਰਾਜ ਦਾ, ਤਾਂ ਉਹਨਾਂ ਦੇਖਿਆ ਵੀ ਜਿਹੜੇ 570 ਤੋਂ 71 ਅੰਗ, ਜਿਹੜੇ ਦੋ ਅੰਗ ਬਹੁਤ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਕੀਤੇ ਗਏ, ਕਿਸੇ ਨੇ ਜੋ ਬਲੇਟ ਨਾਲ ਜਾਂ ਹੋਰ ਤਿੱਖੀ ਚੀਜ਼ ਨਾਲ ਜਿਹੜੇ ਅੰਗ ਜਿਹੜੇ ਵੱਢੇ ਗਏ ਆ, ਤੇ ਗ੍ਰੰਥੀ ਸਿੰਘ ਨੇ ਕਿਸੇ ਨੂੰ ਵੀ, ਪਿੰਡ ਦੇ ਨੇ ਕਿਸੇ ਨੂੰ ਦੱਸਿਆ ਨਹੀਂ। ਤੇ ਅੱਜ ਅਸੀਂ ਪਹੁੰਚੇ ਹਾਂ ਇੱਥੇ ਤੇ ਅੱਜ ਸਾਨੂੰ ਫੋਨ ਕੀਤਾ ਗਿਆ ਵੀ ਬੇਅਦਬੀ ਹੋਈ ਆ। ਜਦੋਂ ਦੇਖਿਆ ਆਪਾਂ ਤੇ ਵਾਕਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਆ 570 ਤੋਂ 71 ਤੱਕ, ਜਿਹੜੇ ਬੁਰੀ ਤਰ੍ਹਾਂ ਜਿਹੜੇ ਹੈਗੇ ਆ ਕਿਸੇ ਦੁਸ਼ਟ ਪਾਪੀ ਵੱਲੋਂ ਉਹ ਬੇਅਦਬੀ ਕੀਤੀ ਗਈ ਆ। ਤਾਂ ਆਉਂਦੇ ਸਮੇਂ ਆਪਾਂ ਫਿਰ ਜਿਹੜੇ ਡੀਐਸਪੀ ਸਾਹਿਬ ਨਾਲ ਗੱਲ ਕੀਤੀ, ਮੁਕੇਰੀਆਂ ਤੋਂ ਪ੍ਰਸ਼ਾਸਨ ਆਇਆ ਆ, ਤੇ ਅਜੇ ਤੱਕ ਬੰਦੇ ਦਾ ਕੋਈ ਪਤਾ ਨਹੀਂ ਲੱਗ ਸਕਿਆ, ਕਿਉਂਕਿ ਇੱਥੇ ਗੁਰੂ ਘਰ ਵਿੱਚ ਕੋਈ ਕੈਮਰਾ ਨਹੀਂ ਸੀਗਾ ਤੇ ਜਿਹੜਾ ਪ੍ਰਬੰਧ ਵੀ ਕੋਈ ਜਿਹੜਾ ਖਾਸ ਹੈ ਨਹੀਂ ਉਹ। ਤੇ ਜਦੋਂ ਗ੍ਰੰਥੀ ਸਿੰਘ ਨੂੰ ਪੁੱਛਿਆ ਤੇ ਉਹ ਦੱਸ ਰਿਹਾ ਸੀ ਵੀ ਸਵੇਰੇ ਮੈਂ ਪ੍ਰਕਾਸ਼ ਕਰ ਦਿੰਦਾ ਆ ਤੇ ਸ਼ਾਮ ਨੂੰ ਜਿਹੜਾ ਹੈਗਾ ਆ ਮੈਂ ਜਿਹੜਾ ਹੈਗਾ ਆਉਂਦਾ ਆ, ਤੇ ਇੱਥੇ ਕੋਈ ਵੀ ਜਿੰਦਾ ਨਹੀਂ ਲੱਗਦਾ। ਤੇ ਆਪਾਂ ਪਹਿਲਾਂ ਵੀ ਸੰਗਤ ਨੂੰ ਕਹਿੰਦੇ ਰਹੇ ਹਾਂ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਉੱਥੇ ਜਾਂ ਪਹਿਰੇਦਾਰ ਰੱਖੇ ਜਾਣ, ਤੇ ਜੇ ਤੁਸੀਂ ਨਹੀਂ ਪਹਿਰੇਦਾਰ ਰੱਖ ਸਕਦੇ ਤੇ ਉਹਨੂੰ ਲੋਕ ਲਾ ਦਿੱਤਾ ਜਾਵੇ। ਪਰ ਇੱਥੇ ਵੀ ਉਹੀ ਘਟਨਾ ਜਿਹੜੀ ਹੋਈ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਬਹੁਤ ਬੁਰੀ ਤਰ੍ਹਾਂ ਜਿਹੜੇ ਬਲੇਟ ਨਾਲ ਜਿਹੜੇ ਵੱਢੇ ਗਏ ਆ। ਹਾਂਜੀ।
ਆਏ ਦਿਨ ਬਾਬਾ ਜੀ ਅਜਿਹੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਅਸੀਂ ਹੁਣ ਇੱਥੇ ਵੀ ਦੇਖਿਆ ਗਿਆ, ਤੇ ਹੁਣ ਅਸੀਂ ਮੰਗ ਕੀ ਕਰਨੀ ਚਾਹੁੰਦੇ ਹਾਂ?
ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ, 2 ਦਿਨ ਦੀ ਆਪਾਂ ਮੰਗ ਹੀ ਕਰਨੀ। ਆਪਾਂ ਡੀਐਸਪੀ ਸਾਹਿਬ ਨੂੰ ਦੱਸਿਆ ਵੀ 2 ਦਿਨ 'ਚ ਜਿਹੜਾ ਬੰਦਾ ਹੈਗਾ ਇਹ ਸਾਰੇ ਪਿੰਡ ਵਿੱਚੋਂ ਪਤਾ ਕਰਕੇ ਜਿਹੜੇ ਉੱਥੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪ੍ਰਸ਼ਾਸਨ ਵੱਲੋਂ ਕੀ ਭਰੋਸਾ ਦਵਾਇਆ ਗਿਆ ਤੁਹਾਨੂੰ?
ਪ੍ਰਸ਼ਾਸਨ ਦੇਖੋ ਦੱਸ ਰਿਹਾ ਵੀ ਆਪਾਂ ਜਲਦ ਤੋਂ ਜਲਦ ਜਿਹੜਾ ਬੰਦਾ ਜਿਹੜੇ ਬੇਅਦਬੀ ਕੀਤੀ ਆ ਉਹ ਆਪਾਂ ਲੱਭਾਂਗੇ। ਪਰ ਗੱਲ ਹੈਗੀ ਆ ਕੈਮਰੇ ਦੀ, ਕੈਮਰੇ ਹੋਣ ਦੇ ਜਦੋਂ ਕੈਮਰੇ ਹੁੰਦੇ ਆ ਤਾਂ ਉਦੋਂ ਫਟਾਫਟ ਜਿਹੜਾ ਪਤਾ ਲੱਗ ਜਾਂਦਾ ਆ ਵੀ ਉਹ ਵਿਅਕਤੀ ਕਿਹੜਾ ਆ। ਪਰ ਹੁਣ ਜਿਹੜਾ ਆ ਇਹ ਥੋੜ੍ਹਾ ਟਾਈਮ ਤਾਂ ਲੱਗਣਾ, 1-2 ਦਿਨ ਤਾਂ ਲੱਗਣਗੇ ਜਿਹੜਾ ਮਤਲਬ ਪਿੰਡ ਵਿੱਚੋਂ ਪਤਾ ਕਰਨ 'ਤੇ ਵੀ ਕੌਣ ਆਇਆ ਕੌਣ ਗਿਆ। ਪਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਤਾ ਨਹੀਂ ਵੀ ਇਹ 2, 4, 10 ਦਿਨ ਪਹਿਲਾਂ ਦੀ ਘਟਨਾ ਜਾਂ ਉਸੇ ਦਿਨ ਦੀ ਘਟਨਾ ਆ, ਕਿਉਂਕਿ ਇਹ ਪਰਸੋਂ ਜਿਹੜਾ ਸਵੇਰੇ ਹੁਕਮਨਾਮਾ ਜਦੋਂ ਗ੍ਰੰਥੀ ਸਿੰਘ ਲੈ ਰਿਹਾ ਸੀ ਉਦੋਂ ਉਹਨੂੰ ਪਤਾ ਲੱਗਾ ਵੀ ਜਿਹੜੇ ਅੰਗ ਜਿਹੜੇ ਆ 70 ਤੋਂ 71 ਤੱਕ ਦੋ ਅੰਗ ਜਿਹੜੇ ਉਹ ਕਿਸੇ ਕੈਂਚੀ ਨਾਲ ਜਿਹੜੇ ਉਹਨਾਂ ਜ਼ਖਮੀ ਕੀਤੇ ਗਏ ਆ। ਹਾਂਜੀ। ਜਦੋਂ ਗ੍ਰੰਥੀ ਸਿੰਘ ਨੇ ਹੁਕਮਨਾਮਾ ਲਿਆ ਤਾਂ ਜਦੋਂ ਪ੍ਰਕਾਸ਼ ਕੀਤਾ ਮਹਾਰਾਜ ਦਾ, ਤਾਂ ਉਹਨਾਂ ਦੇਖਿਆ ਵੀ ਜਿਹੜੇ 570 ਤੋਂ 71 ਅੰਗ, ਜਿਹੜੇ ਦੋ ਅੰਗ ਬਹੁਤ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਕੀਤੇ ਗਏ, ਕਿਸੇ ਨੇ ਜੋ ਬਲੇਟ ਨਾਲ ਜਾਂ ਹੋਰ ਤਿੱਖੀ ਚੀਜ਼ ਨਾਲ ਜਿਹੜੇ ਅੰਗ ਜਿਹੜੇ ਵੱਢੇ ਗਏ ਆ, ਤੇ ਗ੍ਰੰਥੀ ਸਿੰਘ ਨੇ ਕਿਸੇ ਨੂੰ ਵੀ, ਪਿੰਡ ਦੇ ਨੇ ਕਿਸੇ ਨੂੰ ਦੱਸਿਆ ਨਹੀਂ। ਤੇ ਅੱਜ ਅਸੀਂ ਪਹੁੰਚੇ ਹਾਂ ਇੱਥੇ ਤੇ ਅੱਜ ਸਾਨੂੰ ਫੋਨ ਕੀਤਾ ਗਿਆ ਵੀ ਬੇਅਦਬੀ ਹੋਈ ਆ। ਜਦੋਂ ਦੇਖਿਆ ਆਪਾਂ ਤੇ ਵਾਕਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਆ 570 ਤੋਂ 71 ਤੱਕ, ਜਿਹੜੇ ਬੁਰੀ ਤਰ੍ਹਾਂ ਜਿਹੜੇ ਹੈਗੇ ਆ ਕਿਸੇ ਦੁਸ਼ਟ ਪਾਪੀ ਵੱਲੋਂ ਉਹ ਬੇਅਦਬੀ ਕੀਤੀ ਗਈ ਆ।
ਤਾਂ ਆਉਂਦੇ ਸਮੇਂ ਆਪਾਂ ਫਿਰ ਜਿਹੜੇ ਡੀਐਸਪੀ ਸਾਹਿਬ ਨਾਲ ਗੱਲ ਕੀਤੀ, ਮੁਕੇਰੀਆਂ ਤੋਂ ਪ੍ਰਸ਼ਾਸਨ ਆਇਆ ਆ ਤੇ ਅਜੇ ਤੱਕ ਬੰਦੇ ਦਾ ਕੋਈ ਪਤਾ ਨਹੀਂ ਲੱਗ ਸਕਿਆ, ਕਿਉਂਕਿ ਇੱਥੇ ਗੁਰੂ ਘਰ ਵਿੱਚ ਕੋਈ ਕੈਮਰਾ ਨਹੀਂ ਸੀਗਾ ਤੇ ਜਿਹੜਾ ਪ੍ਰਬੰਧ ਵੀ ਕੋਈ ਜਿਹੜਾ ਖਾਸ ਹੈ ਨਹੀਂ ਉਹ। ਤੇ ਜਦੋਂ ਗ੍ਰੰਥੀ ਸਿੰਘ ਨੂੰ ਪੁੱਛਿਆ ਤੇ ਉਹ ਦੱਸ ਰਿਹਾ ਸੀ ਵੀ ਸਵੇਰੇ ਮੈਂ ਪ੍ਰਕਾਸ਼ ਕਰ ਦਿੰਦਾ ਆ ਤੇ ਸ਼ਾਮ ਨੂੰ ਜਿਹੜਾ ਹੈਗਾ ਆ ਮੈਂ ਜਿਹੜਾ ਹੈਗਾ ਆਉਂਦਾ ਆ ਤੇ ਇੱਥੇ ਕੋਈ ਵੀ ਜਿੰਦਾ ਨਹੀਂ ਲੱਗਦਾ। ਤੇ ਆਪਾਂ ਪਹਿਲਾਂ ਵੀ ਸੰਗਤ ਨੂੰ ਕਹਿੰਦੇ ਰਹੇ ਹਾਂ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਉੱਥੇ ਜਾਂ ਪਹਿਰੇਦਾਰ ਰੱਖੇ ਜਾਣ ਤੇ ਜੇ ਤੁਸੀਂ ਨਹੀਂ ਪਹਿਰੇਦਾਰ ਰੱਖ ਸਕਦੇ ਤੇ ਉਹਨੂੰ ਲੋਕ ਲਾ ਦਿੱਤਾ ਜਾਵੇ। ਪਰ ਇੱਥੇ ਵੀ ਉਹੀ ਘਟਨਾ ਜਿਹੜੀ ਹੋਈ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਬਹੁਤ ਬੁਰੀ ਤਰ੍ਹਾਂ ਜਿਹੜੇ ਬਲੇਟ ਨਾਲ ਜਿਹੜੇ ਵੱਢੇ ਗਏ ਆ। ਹਾਂਜੀ।
ਆਏ ਦਿਨ ਬਾਬਾ ਜੀ ਅਜਿਹੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਅਸੀਂ ਹੁਣ ਇੱਥੇ ਵੀ ਦੇਖਿਆ।